ਉਨਾ ਚਿਕਰ ਬਾਬਾ ਵਿਸ਼ਵਕਰਮਾ ਦਾ ਨਾਮ ਨਹੀਂ ਆਉਣਾ ਸੀ, ਜੇ ਕਲਮ ਨਾ ਹੱਥ ਵਿੱਚ ਹੁੰਦੀ। ਰੱਬ ਦੇ ਪਿਆਰਿਓ, ਆਪਾਂ ਕਹਿੰਦੇ ਆ ਬਾਬਾ ਵਿਸ਼ਵਕਰਮਾ ਜੀ ਪਹਿਲਾਂ ਹੋਏ ਹਨ। ਰੱਬ ਦੇ ਪਿਆਰਿਓ, ਬਾਬੇ ਵਿਸ਼ਵਕਰਮਾ ਤੋਂ ਪਹਿਲਾਂ ਵਿੱਦਿਆ ਹੋਈ ਹੈ। ਆਖਣਾ ਜੀ ਸਤਨਾਮ। ਸਭ ਤੋਂ ਪਹਿਲਾਂ ਵਿੱਦਿਆ, ਸਭ ਤੋਂ ਪਹਿਲਾਂ ਪੜ੍ਹਾਈ, ਬਾਬੇ ਵਿਸ਼ਵਕਰਮਾ ਨੇ ਪੜ੍ਹਾਈ ਕੀਤੀ, ਲਿਖਿਆ, ਕਲਮ ਚੱਕੀ। ਜਿਵੇਂ Ladhuka ਦੇ ਵਿੱਚ ਸਰਕਾਰੀ ਸੈਕੰਡਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਰਜਿੰਦਰ ਕੁਮਾਰ ਜੀ ਪੜ੍ਹਾ ਰਹੇ ਹਨ ਬੱਚਿਆਂ ਨੂੰ, ਪ੍ਰਿੰਸੀਪਲ ਕਮੋਲ ਪ੍ਰਵੀਨ ਸਿੰਘ ਜੀ, ਪ੍ਰਿੰਸੀਪਲ ਮਾਨ ਸਾਹਿਬ, ਜਿੰਨੇ ਵੀ ਸਾਰੇ ਹਨ, ਸਾਰੇ ਸਤਿਕਾਰਯੋਗ ਹਨ। ਰੱਬ ਦੇ ਪਿਆਰੇ, ਪੜ੍ਹਾਈ ਤੋਂ ਬਗੈਰ ਕੁਝ ਨਹੀਂ ਚੱਲਦਾ। ਬਾਬਾ ਵਿਸ਼ਵਕਰਮਾ ਜੀ ਦਾ ਇਤਿਹਾਸ ਜੇ ਪੜ੍ਹੋਗੇ ਤਾਂ ਕਲਮ ਤੋਂ ਬਗੈਰ ਤੁਹਾਨੂੰ ਇਤਿਹਾਸ ਨਹੀਂ ਪਤਾ ਲੱਗਣਾ। ਧਿਆਨ ਨਾਲ ਸੁਣ ਕੇ ਜਾਇਓ। ਚਾਰ ਕਲੀਆਂ ਵਾਲੇ ਕਿਹੜੇ ਕਿਹੜੇ ਸਨ? ਪਹਿਲੀ ਵਾਰੀ AM Mac TV ਤੇ ਮੈਂ ਕਹਿ ਰਿਹਾ ਹਾਂ। ਬੜੇ ਸੂਝਵਾਨ ਹਨ ਪੱਤਰਕਾਰ, ਜਿੰਨੀਆਂ ਖਬਰਾਂ ਲਾਉਂਦੇ ਹਨ, ਬੜੇ ਪਿਆਰ ਨਾਲ ਖਬਰਾਂ ਲਾਉਂਦੇ ਹਨ। ਆਓ, ਦੂਰ ਦਰਾਜਿਆਂ ਤੋਂ ਜਿੰਨੇ ਵੀ ਹਨ ਪੱਤਰਕਾਰ, ਸਾਰੇ ਸੂਝਵਾਨ ਹਨ, ਦੂਰ ਦਰਾਜੇ ਤੋਂ ਆਏ ਹਨ। ਰੱਬ ਦੇ ਪਿਆਰਿਓ, ਪੱਤਰਕਾਰਾਂ ਨੂੰ ਹੀ ਪਤਾ ਸਾਡੇ ਬਾਰੇ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਦਾਸ ਦੇ ਉੱਤੇ ਕਈ ਘਟਨਾਵਾਂ ਆਈਆਂ, ਕਈ ਪਹਾੜ ਆਏ, ਫਿਰ ਵੀ ਨਹੀਂ ਹਿੰਮਤ ਨਹੀਂ ਹਾਰੀ। ਬਾਹਲਾ ਦੂਰ ਜਾਣ ਦੀ ਲੋੜ ਨਹੀਂ, ਕੋਲ ਪੱਤਰਕਾਰ ਖੜੋਤੇ ਹਨ। AML TV ਨੂੰ ਪੁੱਛ ਲਓ, ਰਾਜਨੀਤਿਕ Fazilka ਨੂੰ ਪੁੱਛ ਲਓ ਵੀ ਕਿੰਨੇ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਫਿਰ ਵੀ ਹਿੰਮਤ ਨਹੀਂ ਹਾਰੀ। ਆਏ ਸਾਲ ਜਿਵੇਂ ਸ੍ਰੀ ਹਰਿਮੰਦਰ ਸਾਹਿਬ ਦੇ ਚਾਰ ਦਿਸ਼ਾ ਦਰਵਾਜ਼ੇ ਹਨ, ਇਵੇਂ ਸਾਡੇ Ladhuka ਦੇ ਵਿੱਚ ਵੀ ਚਾਰ ਦਿਸ਼ਾ ਰੋਡ ਹਨ, ਚੌਂਕ ਹਨ। ਕਦੀ ਖੱਬੇ ਹੱਥ, ਕਦੀ ਸੱਜੇ ਹੱਥ, ਕਦੀ ਉੱਤਰ ਵਾਲੇ ਪਾਸੇ, ਕਦੀ ਪੱਛਮ ਵਾਲੇ ਪਾਸੇ ਸਤਿਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਹੁੰਦੇ ਹਨ। ਮੈਂ ਬਹੁਤ ਵੱਡੇ ਵਡਭਾਗ ਸਮਝਦਾ ਹਾਂ। ਸਾਡਾ ਸਕੂਲ, ਦਾਸ ਵੀ ਇੱਥੇ ਹੀ ਪੜ੍ਹਿਆ ਹੈ। ਸਾਡਾ ਸਕੂਲ ਬੜਾ ਕਿਸਮਤ ਵਾਲਾ ਹੈ।
ਮੈਂ ਚਾਹੁੰਦਾ ਹੈ ਇਹ ਸਕੂਲ ਦੇ ਵਿੱਚ ਆਏ ਸਾਲ ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਰਹਿਣ, ਆਏ ਸਾਲ ਸਤਿਗੁਰ ਪਾਤਸ਼ਾਹ ਆਪਦੇ ਚਰਨ ਪਾਉਂਦੇ ਰਹਿਣ, ਆਏ ਸਾਲ ਰੱਬ ਦੇ ਪਿਆਰਿਓ ਪ੍ਰਿੰਸੀਪਲ ਹੁਣਾਂ ਨੂੰ ਸੇਵਾ ਦਾ ਮੌਕਾ ਮਿਲਦਾ ਰਹੇ। ਬੜੇ ਪਿਆਰ ਵਾਲੇ ਹਨ। ਜੇ ਕੋਈ ਲੋੜਵੰਦ ਬੱਚਾ ਹੁੰਦਾ ਨਾ, ਦਾਸ ਵੀ ਹੁੰਦਾ ਕਈ ਵਾਰੀ, ਕਈ ਵਾਰੀ ਪ੍ਰਿੰਸੀਪਲ ਸਾਹਿਬ ਗੁੱਸੇ ਹੋ ਜਾਂਦੇ ਹਨ ਵੀ ਬਾਬਾ ਜੀ ਤੁਸੀਂ ਬੜੀ ਛੇਤੀ ਆ ਜਾਂਦੇ ਹਨ, ਪਰ ਪਿਆਰ ਵੇਖੀਦਾ ਹੈ। ਹਰ ਇੱਕ ਬੱਚਾ ਜਿਹੜਾ ਕੋਈ ਲੋੜਵੰਦ ਹੁੰਦਾ ਹੈ, ਉਹਨਾਂ ਦੀ ਲੋੜ ਵੀ ਪੂਰੀ ਕਰਦੇ ਹਨ। ਜੇ ਦਾਸ ਦਾ ਕੋਈ ਬੱਚਾ ਬਿਮਾਰ ਹੋ ਜੇ ਨਾ, ਜੇ ਕਈ ਵਾਰੀ ਕੋਈ ਲੋੜ ਪੈ ਜਾਵੇ, ਪ੍ਰਿੰਸੀਪਲ ਸਾਹਿਬ ਕੋਲੇ ਆ ਜਾਈਦਾ ਹੈ, ਸਕੂਲ ਦੇ ਇੰਚਾਰਜ ਕੋਲੇ ਆ ਜਾਈਦਾ ਵੀ ਸਾਡੇ ਕੋਲੇ ਪੈਸੇ ਨਹੀਂ ਹੈਗੇ ਜੀ, ਸਰ ਜੀ ਸਾਡੀ ਮਦਦ ਕਰ ਦਿਓ। ਮਦਦ ਕਰਦੇ ਹਨ। ਜਿੰਨੀਆਂ ਵੀ ਦੁਕਾਨਾਂ ਵਾਲੇ ਹਨ, ਸਾਰੀਆਂ ਦੁਕਾਨਾਂ ਵਾਲੇ ਮਦਦ ਕਰਦੇ ਹਨ। ਆਓ, ਦਿਲ ਕਰਦਾ ਸੀਗਾ ਇਤਿਹਾਸ ਪੜ੍ਹਦਾ, ਕੋਈ ਸ਼ਬਦ ਸੁਣਾਉਂਦਾ। ਜੇ ਦੀਵਾਲੀ ਲੈਣ ਜਾਂਦਾ ਸਾਰੀਆਂ ਦੁਕਾਨਾਂ ਤੋਂ, ਨਾ ਕਿਸੇ ਨੇ ਨਹੀਂ ਕਰਨੀ ਸੀ, ਸਾਰਿਆਂ ਨੇ 100 ਤੋਂ ਘੱਟ ਕਿਸੇ ਨਹੀਂ ਦੇਣਾ ਸੀਗਾ। ਆਓ, ਮੈਂ ਸੁਭਾਅ ਬਣਾਇਆ, ਦੀਵਾਲੀ ਕਿਸੇ ਕੋਲੋਂ ਮੰਗਣ ਨਹੀਂ ਜਾਣੀ। ਜੋ ਗੁਰਸਿੱਖ ਹੁੰਦਾ ਹੈ, ਮਦਦ ਮੰਗਦਾ ਹੈ। ਜੋ ਜਾਈਦਾ ਦੁਕਾਨਦਾਰਾਂ ਨੇ ਕਈ ਕਹਿ ਦਿੰਦੇ, ਬਾਬਾ ਜੀ ਬਾਣਾ ਪਾ ਕੇ ਮੰਗਣਾ ਠੀਕ ਨਹੀਂ ਹੁੰਦਾ। ਮੈਂ ਮੰਗਣ ਨਹੀਂ ਜਾਂਦਾ, ਮਦਦ ਲੈਣ ਜਾਂਦਾ ਹੈ। ਰੱਬ ਦੇ ਪਿਆਰਿਓ, ਬਾਣਾ ਪਾ ਕੇ ਮਦਦ ਮੰਗ ਲੈਣੀ, ਉਹਦੇ ਵਿੱਚ ਕੋਈ ਸੰਗਾਂ ਦੀ ਗੱਲ ਨਹੀਂ ਹੈ। ਮੰਗਣਾ ਕਿਸੇ ਦੇ ਨਾਂ ਤੇ ਲੈ ਕੇ ਮੰਗ ਲੈਣਾ, ਮੈਂ ਗੁਰਦੁਆਰੇ ਦੀ ਸੇਵਾ ਕਰਦਾ ਜੀ, ਮੈਂ ਫਲਾਨੀ ਜਗ੍ਹਾ ਤੇ ਫਲਾਨੇ ਆਸ਼ਰਮ ਦੇ ਵਿੱਚ ਸੇਵਾ ਪਾਉਣਾ ਹੈ। ਸਾਡੇ ਕੋਲ ਇਹ ਮੈਂ ਪੱਤਰਕਾਰ ਖੜੋਤੇ ਹਨ ਅਤੇ ਸਭ ਤੋਂ ਵੱਡਾ ਪ੍ਰੂਫ ਸਾਡਾ ਟੇਲਰ ਹੈ, ਕਾਲੜਾ ਸਾਊਂਡ ਹੈ, ਕਸ਼ਮੀਰ ਸਿੰਘ ਟੇਲਰ ਹੈ, ਜਿਹੜਾ Ladhuka ਮੰਡੀ ਦੇ ਵਿੱਚ ਇਹਨਾਂ ਨੇ ਪੂਰੇ 11 ਦਿਨ ਸੇਵਾ ਕਰਵਾਈ ਜਦੋਂ ਕੁੜੀਆਂ ਦੇ ਵਿਆਹ ਕੀਤੇ ਸੀਗੇ। ਮੈਂ ਇਹਨਾਂ ਦਾ ਵੀ ਦੇਣ ਨਹੀਂ ਦੇ ਸਕਦਾ, ਦਿਨ ਰਾਤ ਇੱਕ ਕੀਤੀ। ਕਹਿੰਦੇ ਚਲੋ ਭਾਈ ਸਾਹਿਬ ਜੀ, ਜੇ ਤੁਹਾਡੀ ਲੱਤ ਨਹੀਂ ਹੈਗੀ ਚਲੋ ਨਾ ਚੱਲੋ, ਜਿੰਨੇ ਜੋਗੇ ਅਸੀਂ ਨਾਲ ਸੇਵਾ ਕਰਵਾਉਣੇ ਹਨ। ਸੁਸਾਇਟੀ ਵਾਲੇ ਆਏ, ਸੁਸਾਇਟੀ ਵਾਲੇ ਕਹਿੰਦੇ ਭਾਈ ਬਾਬਾ ਜੀ ਸਾਡੀ ਜਾਣ ਪਛਾਣ ਨਹੀਂ ਹੈਗੀ। ਮਾਛੀਵਾੜਾ ਸਾਹਿਬ ਤੋਂ ਆਏ ਵਿਆਹ ਕਰਨ, ਮਾਛੀਵਾੜਾ ਸਾਹਿਬ ਵਾਲੇ ਕਹਿੰਦੇ ਬਾਬਾ ਜੀ ਸਾਡੀ ਕੋਈ ਜਾਣ ਪਛਾਣ ਨਹੀਂ। ਮੈਂ ਕਿਹਾ ਬਾਬਾ ਜੀ ਤੁਸੀਂ ਆਓ, ਜਾਣ ਪਛਾਣ ਕਰਾ ਦਿੰਦੇ ਹਨ। ਜਲਾਲਾਬਾਦ ਦੀ ਸੰਗਤ ਅਤੇ ਹੋਰ ਸੰਗਤ ਬੜੀ ਮਦਦ ਕਰਦੀ ਹੈ। ਅਤੇ ਆਪ ਗੁਰੂ ਸੰਗਤਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਹੈ, ਜਦੋਂ ਵੀ ਆਈਏ ਪਿਆਰ ਦਿੰਦੇ ਹਨ ਅਤੇ ਹਰ ਇੱਕ ਦਾ ਸਤਿਕਾਰ ਕਰਿਆ ਕਰੋ, ਹਰ ਇੱਕ ਨੂੰ ਪਿਆਰ ਦਿਆ ਕਰੋ। ਅਤੇ ਗੁਰੂ ਕੀਆਂ ਸੰਗਤਾਂ ਲੰਗਰ ਤੋਂ ਛਕ ਰਹੀਆਂ ਹਨ। ਜੇਬ ਦੇ ਵਿੱਚ ਹੱਥ ਪਾਉਣਾ ਬੜਾ ਔਖਾ ਹੈ ਜਦੋਂ ਪ੍ਰਸ਼ਾਦਾ ਛਕ ਲਈਏ। ਆਓ, ਮੰਗਣਾ ਨਹੀਂ।
ਮੰਗਦਾ ਮੰਗਤਾ ਹੁੰਦਾ ਹੈ। ਆਪਾਂ ਗੁਰੂ ਸਾਹਿਬ ਕੋਲੇ ਮੰਗਣਾ ਹੈ। ਤੁਧ ਬਿਨ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇਹੁ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਮੈਂ ਮੰਗਣਾ ਹੀ, ਮੈਂ ਮਦਦ ਲੈਣੀ ਹੈ। ਅਤੇ ਪ੍ਰਿੰਸੀਪਲ ਸਾਹਿਬ ਜੀ ਅੱਗੇ ਹੀ ਮਦਦ ਕਰਦੇ ਹਨ, ਹੁਣ ਵੀ ਜਦੋਂ ਲੋੜ ਪੈਂਦੀ ਹੈ, ਆਪ ਗੁਰ ਸੰਗਤਾਂ ਕੋਲੋਂ ਇਹ ਇੱਕ ਮਦਦ ਮੰਗਦਾ ਹੈ। ਮੈਂ ਮਿਹਨਤ ਕਰਕੇ ਰਾਜੀ ਹੈ, ਮੰਗ ਕੇ ਨਹੀਂ ਰਾਜੀ। ਆਪ ਗੁਰ ਸੰਗਤ ਦੇ ਚਰਨਾਂ ਵਿੱਚ ਇਹ ਬੇਨਤੀ ਹੈ, ਦਾਸ ਜੋ ਆਟੋ ਚਲਾਉਂਦਾ ਸੀਗਾ, ਈ ਰਿਕਸ਼ਾ ਚਲਾਉਂਦਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ ਸੀਗਾ ਅਤੇ ਟਰੱਕ ਵੱਜਿਆ ਸੀਗਾ। ਆਪ ਗੁਰ ਸੰਗਤ ਦੇ ਚਰਨਾਂ ਵਿੱਚ, ਆਪ ਸੰਗਤਾਂ ਨੂੰ ਪਤਾ ਹੀ ਹੈ। ਅਤੇ ਜੋ ਮੇਰਾ ਨੁਕਸਾਨ ਵੀ ਕਾਫੀ ਹੋਇਆ ਹੈ ਅਤੇ ਮਾਰਕੀਟ ਵਾਲਿਆਂ ਨੂੰ ਵੀ ਪਤਾ ਸਾਰਿਆਂ ਨੂੰ। ਆਪ ਸੰਗਤਾਂ ਭਾਈ ਥੋੜ੍ਹੇ ਥੋੜ੍ਹਾ ਬਹੁਤੇ ਬਹੁਤਾ ਕਰਕੇ, ਦਾਸ ਪੈਸੇ ਨਹੀਂ ਮੰਗਦਾ, ਮੈਨੂੰ ਪੈਸੇ ਇਕੱਠੇ ਕਰਕੇ ਭਾਜੀ ਸੈਣੀ ਦੇ ਰਾਹੀਂ ਇਕੱਠੇ ਕਰ ਦਿਓ, ਮਾਇਆ ਫੜਾ ਦਿਆ ਕਰੋ। ਭਾਜੀ ਅਸ਼ੋਕ ਪ੍ਰਧਾਨ ਨੂੰ, ਜਿਹਨੂੰ ਮਰਜ਼ੀ ਫੜਾ ਦਿਆ ਕਰੋ, ਇੱਕ ਨੂੰ ਫੜਾ ਦਿਆ ਕਰੋ ਮਾਇਆ ਜੀ। ਤੇ ਆਪ ਗੁਰੂ ਕੀ ਸੰਗਤ ਭਾਈ ਦਾਸ ਨੂੰ ਇੱਕ ਜੋ ਲੱਖ 1.5 ਲੱਖ ਦਾ ਹੁੰਦਾ ਆਟੋ ਹੈ, ਜੇ ਮੇਰੀ ਉਹ ਮਦਦ ਕਰ ਦਿਓ। ਆਪ ਗੁਰ ਸੰਗਤਾਂ ਦਾ ਧੰਨਵਾਦ ਅਤੇ ਇਲਾਕੇ ਦੀ ਮਾਰਕੀਟ ਦਾ ਧੰਨਵਾਦ। ਆਪ ਗੁਰੂ ਕੀ ਸੰਗਤਾਂ ਜਿੰਨੇ ਜੋਗੀਆਂ ਹਨ ਭਾਈ, ਵੱਧ ਤੋਂ ਵੱਧ ਮਦਦ ਕਰਦੀਆਂ ਹਨ ਅਤੇ ਮੈਂ ਸੈਣੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।